ਸਮਰਾਲਾ ਸ਼ਹਿਰ ਦੇ ਵਿੱਚ ਹੋਏ ਗੈਰ ਕਾਨੂੰਨੀ ਕਬਜ਼ਿਆਂ ਦੀ ਭਰਮਾਰ, ਬਾਜ਼ਾਰ ਬਣਿਆ ਰੇਹੜੀ ਬਾਜ਼ਾਰ। ਲੰਬੇ ਸਮੇਂ ਤੋਂ ਸਮਰਾਲਾ ਦੇ ਬਾਜ਼ਾਰ ਵਿੱਚ ਟ੍ਰੈਫਿਕ ਦੀ ਸਮੱਸਿਆ ਆ ਰਹੀ ਹੈ। ਉਸੇ ਦੇ ਸੰਬੰਧ ਵਿੱਚ ਜਦੋਂ ਅੱਜ ਹਲਕਾ ਵਿਧਾਇਕ ਦਿਆਲਪੁਰਾ ਨਾਲ ਗੱਲਬਾਤ ਕੀਤੀ ਗਈ ਤਾਂ ਉਹਨਾਂ ਨੇ ਦੱਸਿਆ ਕਿ ਟ੍ਰੈਫਿਕ ਦੀ ਸਮੱਸਿਆ ਦਾ ਮੁੱਖ ਕਾਰਨ ਦੁਕਾਨਾਂ ਦੇ ਬਾਹਰ ਲੱਗੀਆਂ ਰੇਹੜੀਆਂ ਅਤੇ ਦੁਕਾਨਾਂ ਦਾ ਸਮਾਨ ਹੈ, ਜਿਸ ਕਾਰਨ ਗ੍ਰਾਹਕਾਂ ਨੂੰ ਗੱਡੀ ਖਿਡਾਉਣ ਅਤੇ ਮੋਟਰਸਾਈਕਲ ਖਿਡਾਉਣ ਵਿੱਚ ਕਾਫੀ ਸਮੱਸਿਆ ਦਾ ਸਾਹਮਣਾ ਕਰਨਾ ਪੈਂਦਾ ਹੈ। ਬਾਜ਼ਾਰ ਵਿੱਚ ਬਾਰ-ਬਾਰ ਜਾਮ ਲੱਗਣ ਦਾ ਕਾਰਨ ਵੀ ਇਹ ਰੇਹੜੀਆਂ ਤੇ ਦੁਕਾਨਾਂ ਦਾ ਸਮਾਨ ਹੀ ਹੈ, ਜੋ ਕਿ ਨਜਾਇਜ਼ ਕਬਜ਼ੇ ਦੱਸੇ ਜਾ ਰਹੇ ਹਨ। ਜਿਸ ਦੇ ਸਬੰਧ ਵਿੱਚ ਐਸਡੀਐਮ ਸਮਰਾਲਾ, ਹਲਕਾ ਵਿਧਾਇਕ ਜਗਤਾਰ ਸਿੰਘ ਦਿਆਲਪੁਰਾ, ਸਾਬਕਾ ਵਿਧਾਇਕ ਜਗਜੀਵਨ ਸਿੰਘ ਖੀਰਨੀਆਂ ਦਾ ਕਹਿਣਾ ਸੀ ਕਿ ਮੈਂ ਕੁਝ ਦਿਨ ਪਹਿਲਾਂ ਇਹ ਮੁੱਦਾ ਐਸਡੀਐਮ ਸਮਰਾਲਾ ਦੇ ਧਿਆਨ ਵਿੱਚ ਲਿਆਂਦਾ ਸੀ ਅਤੇ ਕਿਹਾ ਸੀ ਕਿ ਸਮਰਾਲਾ ਸ਼ਹਿਰ ਦੇ ਵਿੱਚ ਗੈਰ ਕਾਨੂੰਨੀ ਕਬਜ਼ੇ ਅਤੇ ਰੇਹੜੀ ਵਾਲੇ ਨੂੰ ਹਟਾਇਆ ਜਾਵੇ। ਸਮਰਾਲਾ ਈਓ ਪੁਸ਼ਪਿੰਦਰ ਕੁਮਾਰ ਦਾ ਕਹਿਣਾ ਸੀ ਕਿ ਅਸੀਂ ਅੱਜ ਐਸਡੀਐਮ ਸਮਰਾਲਾ ਨਾਲ ਮੀਟਿੰਗ ਕੀਤੀ ਹੈ ਅਤੇ ਸਮਰਾਲਾ ਸ਼ਹਿਰ ਦੇ ਵਿੱਚ ਗੈਰ ਕਾਨੂੰਨੀ ਕਬਜ਼ਿਆਂ ਤੇ ਕਾਰਵਾਈ ਕੀਤੀ ਜਾਵੇਗੀ। ਸਮਰਾਲਾ ਐਸਡੀਐਮ ਰਜਨੀਸ਼ ਅਰੋੜਾ ਦਾ ਕਹਿਣਾ ਸੀ ਕਿ ਸਾਨੂੰ ਪ੍ਰੈਸ ਰਾਹੀਂ ਅੱਜ ਇਹ ਮੁੱਦਾ ਮੇਰੇ ਧਿਆਨ ਵਿੱਚ ਆਇਆ ਹੈ। ਅੱਜ ਹੀ ਨਗਰ ਕੌਂਸਲ ਦੇ ਈਓ, ਪੁਲਿਸ ਪ੍ਰਸ਼ਾਸਨ ਨੂੰ ਨਾਲ ਲਿਜਾ ਕੇ ਸਮਰਾਲਾ ਸ਼ਹਿਰ ਦੇ ਵਿੱਚ ਗੈਰ ਕਾਨੂੰਨੀ ਕਬਜ਼ਿਆਂ ਨੂੰ ਹਟਾਇਆ ਜਾਵੇਗਾ। ਕਿਸੇ ਵੀ ਤਰ੍ਹਾਂ ਦੀ ਕੋਈ ਵੀ ਸਿਫਾਰਸ਼ ਨੂੰ ਸੁਣਿਆ ਨਹੀਂ ਜਾਵੇਗਾ। ਸਮਰਾਲਾ ਤੋਂ ਕ੍ਰਿਸ਼ਨ ਲਾਲ ਚਾਨਣਾ ਦੀ ਰਿਪੋਰਟ।
ਦੇਖੋ, ਜਿਹੜੀ ਸਮੱਸਿਆ ਹੈਗੀ ਆ, ਬਹੁਤ ਵੱਡੀ ਸਮੱਸਿਆ ਸ਼ਹਿਰ ਵਾਸਤੇ ਕਰੀਏ ਹੈ ਨਾ। ਇੱਕ ਟ੍ਰੈਫਿਕ ਜਾਮ ਹੋ ਜਾਂਦਾ ਸਾਰਾ ਬਾਜ਼ਾਰ ਦੇ ਵਿੱਚ, ਆਪਾਂ ਜੋ ਦੇਖਦੇ ਆ। ਜਿਹੜੀ ਰੇਹੜੀ ਵਾਲੀ ਗੱਲਬਾਤ ਆ, ਤੁਹਾਨੂੰ ਸਾਰਿਆਂ ਨੂੰ ਪਤਾ ਹੀ ਆ ਅਤੇ ਸਾਡੇ ਧਿਆਨ 'ਚ ਵੀ ਹੈਗੀ ਆ। ਮੈਨੂੰ ਇਹ ਆ ਵੀ ਕਮ ਸੇ ਕਮ ਕੁਛ ਜਗ੍ਹਾਵਾਂ ਪਈਆਂ ਨੇ ਵੀ ਉੱਥੇ ਰੇਹੜੀ ਮਾਰਕੀਟ ਅਲੱਗ ਲੱਗਣੀ ਸ਼ੁਰੂ ਹੋ ਜਾਵੇ ਅਤੇ ਜਿਹਦੇ ਨਾਲ ਲੋਕਾਂ ਨੂੰ ਵੀ ਸੁੱਖ ਦਾ ਸਾਹ ਆਊਗਾ ਅਤੇ ਉਹਨਾਂ ਨੂੰ ਵੀ ਫਾਇਦਾ ਹੋਊਗਾ, ਕਿਉਂਕਿ ਜੇ ਮਾਰਕੀਟ ਇੱਕ ਜਗ੍ਹਾ ਹੋਊਗੀ, ਕਿਵੇਂ ਕੋਈ ਤੰਗ ਪਰੇਸ਼ਾਨੀ ਜਨਤਾ ਨੂੰ ਨਹੀਂ ਹੋਊਗੀ। ਅਤੇ ਇਹ ਜ਼ਰੂਰ ਸਾਡੇ ਧਿਆਨ 'ਚ ਹੈਗੀ ਆ, ਇਹਦਾ ਹੱਲ ਸਾਨੂੰ ਐ ਵੀ ਛੇਤੀ ਛੇਤੀ ਹੱਲ ਕਰੂੰਗੇ ਅਸੀਂ ਇਹਦਾ।
ਉਹਦਾ ਇਹ ਜਿਵੇਂ ਕਿ ਪੁਰਾਣੀਆਂ ਸਰਕਾਰਾਂ ਵੀ ਰਹੀਆਂ ਨੇ, ਕਿਸੇ ਨੇ ਵੀ ਕੋਈ ਹੱਲ ਨਹੀਂ ਕੀਤਾ ਤੇ ਸਮਾਜ ਸੇਵੀ ਦਾ ਇਹੀ ਕਹਿਣਾ ਕਿ ਸਰਕਾਰ ਬਦਲ ਚੁੱਕੀ ਹੈ ਕਿ ਹੁਣ ਇਹ ਸਰਕਾਰ ਤੋਂ ਉਮੀਦ ਹੈ। ਤੁਹਾਨੂੰ ਕੀ ਲੱਗਦਾ ਕਿ ਜੋ ਤੁਸੀਂ ਸੋਚਿਆ ਹੋ ਸਕਦਾ?
ਦੇਖੋ ਜੀ, ਸੱਚਾਈ ਹੈ, ਜੇ ਸਰਕਾਰ ਆਪ ਦੀ ਆਈ ਆ ਤਾਂ ਤੁਹਾਨੂੰ ਪਤਾ ਹੀ ਹੈ ਵੀ ਉਹਦੇ ਪਿੱਛੇ ਕਾਰਨ ਦੇ ਲੋਕਾਂ ਨੇ ਬੜਾ ਮਾਣ ਰੱਖਿਆ ਸਾਡੇ 'ਤੇ, ਅਤੇ ਜਿਹੜੇ ਪੁਰਾਣੀਆਂ ਪਹਿਲੀਆਂ ਗੱਲਾਂ ਬਾਤਾਂ ਹੈਗੀਆਂ, ਅਸੀਂ ਹੌਲੀ ਹੌਲੀ ਸਾਰੀਆਂ ਸਹੀ ਕਰਦੇ ਜਾ ਰਹੇ ਹਾਂ। ਜਿਵੇਂ ਵੱਡੀ ਸਮੱਸਿਆ ਸਾਡੇ ਕੋਲ ਸ਼ਹਿਰ ਦੀ, ਇਹਦਾ ਵੀ ਹੱਲ ਕਰੂੰਗੇ। ਅਤੇ ਸਾਨੂੰ ਇਹ ਆ ਵੀ ਇਹਦਾ ਹੱਲ ਇਹ ਆ ਵੀ ਕਮ ਸੇ ਕਮ ਚਲੋ ਇਹ ਆ ਵੀ ਜਿਹੜੇ ਉਹ ਲੋਕ ਰੇਹੜੀਆਂ ਲਾਉਂਦੇ ਨੇ, ਉਹ ਵੀ ਇੱਕ ਗਰੀਬ ਤਬਕਾ ਹੈ ਨਾ, ਉਹ ਰੋਜ਼ਗਾਰ ਆ ਉਹਨਾਂ ਦਾ ਵੀ ਸਾਧਨ ਆ, ਵੀ ਕਮ ਸੇ ਕਮ ਉਹਨਾਂ ਨੂੰ ਵੀ ਕੋਈ ਬਹੁਤਾ ਫਰਕ ਨਾ ਪਵੇ ਅਤੇ ਉਹੋ ਜਿਹਾ ਉਚੇਚਾ ਪ੍ਰਬੰਧ ਸਾਰਿਆਂ ਨੂੰ ਦੇਖਦੇ ਹੋਏ ਉਹਨਾਂ ਰੇਹੜੀ ਵਾਲੇ ਬੰਦੇ ਜਿਹੜੇ ਹੈਗੇ ਨੇ ਕੰਮ ਕਰਨ ਵਾਲੇ ਉਹ, ਅਤੇ ਬਾਕੀ ਜਿਹੜੇ ਲੋਕਾਂ ਨੂੰ ਮੁਸ਼ਕਿਲ ਆਉਂਦੀ ਆ ਬਾਜ਼ਾਰ 'ਚ ਆਉਂਦੇ, ਉਹਨਾਂ ਦੀ ਮੁਸ਼ਕਿਲਾਂ ਨੂੰ ਧਿਆਨ ਨੂੰ ਰੱਖਦੇ ਹੋਏ ਇਹਦਾ ਜਿਹੜਾ ਸਹੀ ਪ੍ਰਬੰਧ ਆ ਉਹ ਜ਼ਰੂਰ ਕੀਤਾ ਜਾਊਗਾ।
ਕਰਾਉਂਦੇ ਰਹਿੰਦੇ ਹਾਂ ਉਹਨਾਂ ਨੂੰ।
ਤੇ ਮੇਰੇ ਧਿਆਨ 'ਚ ਆਇਆ, ਹੁਣ ਵੀ ਕੁਝ ਲੋਕਾਂ ਨੇ ਕੀਤੇ ਹੋਏ ਨੇ ਔਰ ਅਸੀਂ ਅੱਜ ਹੀ ਐਕਸ਼ਨ ਲੈਣ ਜਾ ਰਹੇ ਹਾਂ।
ਕਿਸ ਤਰ੍ਹਾਂ ਦਾ ਐਕਸ਼ਨ ਲਿੱਤਾ ਜਾਵੇਗਾ ਜੀ?
ਰਿਮੂਵ ਕਰਾਉਣ ਦਾ।
ਪਰ ਇਹ ਤਾਂ ਦੇਖਣ ਨੂੰ ਮਿਲਦਾ ਹੈ, ਰਿਮੂਵ ਹੁੰਦੀਆਂ ਬਾਅਦ ਦੇ ਵੀ ਸਿਫਾਰਸ਼ਾਂ ਦੇ ਸਿਰ 'ਤੇ ਦੁਬਾਰਾ ਉੱਥੇ ਕਬਜ਼ੇ ਹੋਣ ਜਾਂਦੇ ਨੇ।
ਹਾਂ, ਨਹੀਂ, ਸਿਫਾਰਸ਼ਾਂ ਨਹੀਂ ਆਉਂਦੀਆਂ, ਲੋਕੀ ਢੀਠ ਨੇ ਥੋੜ੍ਹਾ ਜਿਹਾ, ਸਾਡਾ ਸਹਿਯੋਗ ਨਹੀਂ ਕਰਦੇ ਹੈਗੇ ਤੇ ਅਸੀਂ ਹੁਣ ਰੈਗੂਲਰਲੀ ਇਸ ਚੀਜ਼ ਦੀ ਮੋਨੀਟਰ ਕਰਾਂਗੇ ਔਰ ਰੈਗੂਲਰਲੀ ਕਾਰਵਾਈ ਕਰਾਂਗੇ।
ਪਰ ਜਦੋਂ ਕੋਈ ਘਟਨਾ ਹੋ ਜੂਗੀ, ਉਦੋਂ ਫਿਰ ਲੋਕ ਜਾਗਣਗੇ।
ਨਹੀਂ ਨਹੀਂ ਨਹੀਂ, ਅਸੀਂ ਪਹਿਲਾਂ ਹੀ ਕਰ ਰਹੇ ਹਾਂ, ਅਸੀਂ ਅੱਜ ਹੀ ਸ਼ੁਰੂਆਤ ਕਰ ਰਹੇ ਹਾਂ ਇਸ ਚੀਜ਼ ਦੀ।
ਪਰ ਕੁਛ ਰੇਹੜੀਆਂ ਨੂੰ ਦੇਖਿਆ ਜਾ ਰਿਹਾ, ਉਹ ਬਾਹਰ ਰੋਡ ਦੇ ਉੱਪਰ ਲੋਕਾਂ ਨੂੰ ਖਿਲਾ ਰਹੇ ਨੇ, ਟੇਬਲ ਲੱਗੇ ਹੋਏ ਨੇ।
ਮੇਰੀ ਨਹੀਂ, ਉਹ ਸਾਰੇ ਰਿਮੂਵ ਕਰ ਦਾਂਗੇ, ਅੱਜ ਹੀ ਕਰ ਦਾਂਗੇ।
40 ਤੋਂ 50 ਬੰਦੇ ਦੀ ਸਿਟਿੰਗ ਅਰੇਂਜਮੈਂਟ।
ਉਹ ਸਾਡੇ ਐਕਸ਼ਨ ਪਲਾਨ ਬਣਿਆ ਹੋਇਆ, ਅੱਜ ਅਸੀਂ ਦੁਪਹਿਰੇ ਇਹੀ ਕੰਮ ਕਰਨ ਜਾ ਰਹੇ ਹਾਂ।
ਜੀ ਸਰ, ਇੱਕ ਅਹਿਮ ਸਵਾਲ ਹੈ ਕਿ ਹੁਣ ਤੱਕ ਇਹ ਪਤਾ ਲੱਗ ਸਕਦਾ ਕਿ ਕਿੰਨਾ ਕੁ ਚਲਾਨ ਕੱਟੇ ਜਾ ਚੁੱਕੇ ਨੇ ਅੱਜ ਤੱਕ ਗੈਰ ਕਾਨੂੰਨੀ ਕਬਜ਼ੇ ਕਰਨ ਵਾਲਿਆਂ ਨੂੰ?
ਇਹ ਦਫ਼ਤਰੀ ਰਿਕਾਰਡ ਆ, ਦੇਖ ਕੇ ਤੁਹਾਨੂੰ ਦੱਸ ਦਾਂਗੇ ਇੱਦਾਂ।
ਉਹ ਕੱਟੇ ਜਾਂਦੇ ਨੇ ਜੀ?
ਹਾਂ ਹਾਂ, ਬਿਲਕੁਲ ਕੱਟੇ ਜਾਣਗੇ।
ਜੇ ਚਲਾਨ ਕੱਟਣ ਤੋਂ ਬਾਅਦ ਵੀ ਉਹ ਫੇਰ ਖੜਾ ਹੋ ਗਿਆ ਤਾਂ ਉਹਦੇ ਲਈ ਅਗਲਾ ਐਕਸ਼ਨ ਕੀ ਹੋਊ?
ਫਿਰ ਅਸੀਂ ਉਹਤੇ ਕੇਸ ਪਾਵਾਂਗੇ, ਕੋਰਟ ਵਿੱਚ ਕੇਸ ਪਾਵਾਂਗੇ। ਜਿਹੜਾ ਬੰਦਾ ਢੀਠ ਹੈਗਾ ਉਹਨੂੰ ਕੋਰਟ ਦੇ ਵਿੱਚ ਜੋ ਕੋਰਟ ਸਜ਼ਾ ਦਊਗੀ ਉਹ ਦਿੱਤੀ ਜਾਊਗੀ।
ਕੀ ਇਹਨਾਂ ਦਾ ਕਿਸੇ ਹੋਰ ਪਾਸੇ ਅਰੇਂਜਮੈਂਟ ਨਹੀਂ ਕੀਤਾ ਜਾ ਸਕਦਾ?
ਅਰੇਂਜਮੈਂਟ ਹੈ, ਪਰ ਲੋਕੀ ਉਹ ਜਿੱਥੇ ਜਗ੍ਹਾ ਅਵੇਲੇਬਲ ਹੈਗੀ ਆ, ਉੱਥੇ ਲੋਕੀ ਜਾਂਦੇ ਨਹੀਂ ਹੈਗੇ। ਇਹ ਲੋਕ ਇਹ ਬਾਜ਼ਾਰਾਂ 'ਚ ਰਹਿ ਕੇ ਖੁਸ਼ ਹੁੰਦੇ ਨੇ।
ਟ੍ਰੈਫਿਕ ਦੀ ਸਮੱਸਿਆ ਨੂੰ ਲੈ ਕੇ ਬੜਾ ਬੁਰਾ ਹਾਲ ਹੈ।
ਨਹੀਂ, ਬਿਲਕੁਲ ਤੁਹਾਡੀ ਗੱਲ ਠੀਕ ਹੈ, ਅਸੀਂ ਵੀ ਇਸ ਚੀਜ਼ ਨਾਲ ਐਗਰੀ ਕਰਦੇ ਹਾਂ ਔਰ ਅਸੀਂ ਐਕਸ਼ਨ ਰੈਗੂਲਰਲੀ ਕਰਦੇ ਰਹਿੰਦੇ ਹਾਂ, ਅੱਜ ਵੀ ਕਰਨ ਜਾ ਰਹੇ ਹਾਂ ਅਸੀਂ।
ਪਰ ਇਹ ਤਾਂ ਜੇ ਨਗਰ ਕੌਂਸਲ ਇੱਕ ਪੱਕਾ ਸੈਟਅਪ ਬਣਾ ਦਵੇ ਸ਼ਹਿਰ ਦੇ ਵਿੱਚ ਰੇਹੜੀਆਂ ਵਾਸਤੇ, ਕਿ ਤੁਹਾਨੂੰ ਨਹੀਂ ਲੱਗਦਾ ਕਿ ਬਹੁਤ ਸੁਖਾਲਾ ਹੋ ਜਾਊਗਾ?
ਨਹੀਂ, ਲੈਂਡ ਅਵੇਲੇਬਿਲਟੀ ਵੀ ਤੇ ਚਾਹੀਦੀ ਹੈ ਨਾ, ਲੈਂਡ ਹੋਵੇ ਤੇ ਉਸ ਹਿਸਾਬ ਨਾਲ।
ਜੇ ਪੁਰਾਣੀ ਧਰਮਸ਼ਾਲਾ ਪਈ ਹੈ ਜੀ, ਜਦ ਉੱਥੇ ਨਹੀਂ ਹੋ ਸਕਦਾ?
ਹਾਂ, ਉਹ ਤਾਂ ਆਪਾਂ ਡਿਸਕਸ ਕਰ ਲੈਂਦੇ ਹਾਂ, ਜੋ ਵੀ ਇੱਦਾਂ ਦੀ ਲੈਂਡ ਹੈਗੀ ਆ ਉਹ ਉੱਤੇ ਇਹਨਾਂ ਨੂੰ ਫਿਕਸ ਕਰ ਦਾਂਗੇ।
ਇੱਕ ਸੁਣਨ ਵਿੱਚ ਆਇਆ ਜੀ, ਜਿਹੜੇ ਦੁਕਾਨਦਾਰ ਨੇ ਉਹ ਵੀ ਰੇਹੜੀ ਵਾਲਿਆਂ ਤੋਂ ਕਿਰਾਇਆ ਲੈਂਦੇ।
ਜਾਂ 1000 ਰੁਪਏ ਲੈਂਦੇ ਨੇ।
ਇਹ ਉਹਨਾਂ ਦਾ ਪਰਸਨਲ ਮੈਟਰ ਹੈ, ਸਾਨੂੰ ਉਹਦੇ ਬਾਰੇ ਕੋਈ ਜਾਣਕਾਰੀ ਨਹੀਂ ਹੈ।
ਇਹ ਲੀਗਲ ਹੈ ਜੀ ਲੈਣੇ ਕਿਰਾਏ?
ਨਹੀਂ, ਲੀਗਲ ਨਹੀਂ ਹੈ, ਕਿਉਂਕਿ ਰੋਡ ਤਾਂ ਆਪਣਾ ਨੈਸ਼ਨਲ ਹਾਈਵੇ ਹੈ ਨਾ, ਤੇ ਲੈ ਨਹੀਂ ਸਕਦੇ।
ਦੁਕਾਨਦਾਰ ਸਰ ਪੱਕੇ ਕਬਜ਼ੇ ਕਰੇ ਬੈਠੇ ਆ, ਸ਼ੈੱਡ ਪੱਕੇ ਸ਼ੈੱਡ ਲਾ ਕੇ।
ਹਾਂ, ਨਹੀਂ, ਉਹ ਤੁਹਾਡੀ ਗੱਲ ਠੀਕ ਹੈ, ਅਸੀਂ ਉਸੇ ਗੱਲ 'ਤੇ ਤੁਹਾਨੂੰ ਦੱਸਿਆ ਨਾ ਵੀ ਅਸੀਂ ਉਹ ਰਿਮੂਵ ਕਰਾਉਂਦੇ ਰਹਿੰਦੇ ਹਾਂ ਔਰ ਅੱਜ ਵੀ ਕਰਾਵਾਂਗੇ।
ਮੈਂ ਧੰਨਵਾਦ ਕਰਦਾ ਤੁਹਾਡਾ ਸਾਰੇ ਮੀਡੀਆ ਦਾ ਕਿ ਤੁਸੀਂ ਜਿਹੜੀ ਸਮਰਾਲੇ ਸ਼ਹਿਰ ਦੀ ਬਹੁਤ ਵੱਡੀ ਸਮੱਸਿਆ ਜਿਹੜੀ ਉਹਦੇ ਬਾਰੇ ਸਵਾਲ ਪੁੱਛੇ ਨੇ ਕਿ ਜਿਹੜੇ ਸ਼ਹਿਰ ਦੇ ਵਿੱਚ ਬੜੀ ਟ੍ਰੈਫਿਕ ਦੀ ਸਮੱਸਿਆ, ਜਿਹੜਾ ਸਮਰਾਲਾ ਸ਼ਹਿਰ ਆ ਸਾਡਾ ਰੇਹੜੀ ਮਾਰਕੀਟ ਬਣ ਚੁੱਕਿਆ। ਕਿਉਂਕਿ ਮੈਂ ਵੀ ਤਕਰੀਬਨ ਰੋਜ਼ ਹੀ ਸਮਰਾਲੇ ਦੇ ਵਿੱਚ 4-5 ਗੇੜੇ ਨੇ ਮੇਰੇ, ਜਦੋਂ ਵੀ ਕਿਤੇ ਦੁੱਖ ਸੁੱਖ ਦੇ ਵਿੱਚ ਜਾਈਦਾ ਤਾਂ ਬਹੁਤ ਵੱਡਾ ਜਿਹੜਾ ਟ੍ਰੈਫਿਕ ਆ ਸਮਰਾਲੇ ਦੇ ਵਿੱਚ, ਵੱਡਾ ਜਾਮ ਲੱਗਦਾ। ਕਿਉਂਕਿ ਹਾਲਾਤ ਇਹ ਬਣੇ ਨੇ, ਕਿਉਂਕਿ ਇੱਕ ਤਾਂ ਤੁਸੀਂ ਸਮਝੋ ਕਿ ਜਿਹੜਾ ਚੰਡੀਗੜ੍ਹ ਲੁਧਿਆਣਾ ਰੋਡ ਦੇ ਉੱਤੇ ਬਾਈਪਾਸ ਲੰਘ ਗਿਆ, ਜੇ ਉਹ ਬਾਈਪਾਸ ਵੀ ਨਾ ਨਿਕਲਿਆ ਹੁੰਦਾ ਤਾਂ ਹਾਲਾਤ ਕਿਹੋ ਜਿਹੇ ਹੋਣੇ ਸੀ। ਔਰ ਹੋਰ ਤੁਸੀਂ ਦੇਖ ਸਕਦੇ ਹੋ ਕਿ ਵੱਧ ਤੋਂ ਵੱਧਤਰ ਜਿਹੜੇ ਇਹ ਹਾਲਾਤ ਇੱਥੇ ਬਣ ਗਏ ਨੇ। ਔਰ ਇਹਦਾ ਇੱਕੋ ਇੱਕ ਕਾਰਨ ਆ ਕਿ ਜਿਹੜੀਆਂ ਦੋ ਦੁਕਾਨਾਂ ਨੇ, ਸਾਡੇ ਦੁਕਾਨਦਾਰ ਵੀਰ ਨੇ, ਸਾਡੇ ਸਤਿਕਾਰਯੋਗ ਨੇ, ਉਹਨਾਂ ਦੇ ਮੂਹਰੇ ਰੇਹੜੀਆਂ ਲੱਗ ਗਈਆਂ ਨੇ। ਕੋਈ ਖਾਣ ਪੀਣ ਵਾਲੀ ਰੇਹੜੀਆਂ, ਕੋਈ ਸਮਾਨ ਵੇਚਣ ਵਾਲੀ ਰੇਹੜੀਆਂ, ਉਹ ਵੀ ਸਾਡੇ ਆਪਣੇ ਨੇ, ਅਸੀਂ ਮਾੜਾ ਨਹੀਂ ਕਹਿੰਦੇ ਉਹਨਾਂ ਨੂੰ, ਲੇਕਿਨ ਉਹਨਾਂ ਦੇ ਲਈ ਕੋਈ ਨਾ ਕੋਈ ਪ੍ਰਬੰਧ ਹੈ, ਚਾਹੇ ਉਹ ਕਿਤੇ ਦਾਣਾ ਮੰਡੀ ਦੇ ਵਿੱਚ ਜਾਂ ਕਿਤੇ ਕੋਈ ਹੋਰ ਖਾਲੀ ਜਗ੍ਹਾ ਕੋਈ ਮਿਊਨਿਸਪਲ ਕਮੇਟੀ ਦੀ ਪਈ ਆ, ਉਹਨਾਂ ਦੇ ਵਿੱਚ ਪ੍ਰਬੰਧ ਮੇਰੇ ਮੁਤਾਬਕ ਸਾਰਾ ਕਰਨੇ ਚਾਹੀਦੇ ਨੇ ਉਹਨਾਂ ਨੂੰ। ਔਰ ਇਹਦੇ ਲਈ ਕਈ ਇਹ ਵੀ ਸਾਡੇ ਧਿਆਨ ਦੇ ਵਿੱਚ ਆਇਆ ਕਿ ਜਿਹੜੇ ਕਈ ਦੁਕਾਨਦਾਰ ਨੇ ਰੇਹੜੀਆਂ ਖੜ੍ਹਾਉਣ ਦੇ ਮੂਹਰੇ ਵੀ ਪੈਸੇ ਲੈ ਰਹੇ ਨੇ, ਕਿਸੇ ਤੋਂ 100 ਰੁਪਈਆ ਦਿਹਾੜੀ, ਕਿਸੇ ਤੋਂ 200 ਰੁਪਈਆ ਦਿਹਾੜੀ, ਕਿਸੇ ਦੇ 500 ਰੁਪਏ ਦਿਹਾੜੀ। ਮੈਂ ਕਿਸੇ ਦਾ ਨਾਮ ਨਹੀਂ ਲੈਣਾ ਚਾਹੁੰਦਾ, ਲੇਕਿਨ ਇਹ ਹਾਲਾਤ ਨੇ ਜਿਹੜੇ ਅਸੀਂ ਉਹਦੇ ਵਿੱਚੋਂ ਰੋਜ਼ ਗੁਜ਼ਰ ਰਹੇ ਹਾਂ। ਔਰ ਬਹੁਤ ਵੱਡੀ ਸਮੱਸਿਆ ਜਿੱਥੇ ਮੈਂ ਸਮਝਦਾ ਕਈ ਮੈਂ ਲੜਾਈ ਝਗੜੇ ਕਰਦੇ ਵੀ ਦੇਖੇ ਨੇ ਦੁਕਾਨਦਾਰ ਜਾਂ ਗੱਡੀਆਂ ਵਾਲੇ, ਜਿਹੜੇ ਇੱਕ ਦੂਜੇ ਨਾਲ ਖਹਿੰਦੀਆਂ ਗੱਡੀਆਂ ਜਾਂਦੇ ਨੇ, ਇੱਕ ਦੂਜੇ ਦੇ ਵਿੱਚ ਵੱਜ ਕੇ ਐਕਸੀਡੈਂਟ ਵੀ ਹੋ ਰਹੇ ਨੇ। ਉਹਦੇ ਲਈ ਮੈਂ ਤਕਰੀਬਨ ਦੀਵਾਲੀ ਤੋਂ ਬਾਅਦ SDM ਸਾਹਿਬ ਨੂੰ ਮੈਂ ਖੁਦ ਆਪ ਵੀ ਫੋਨ ਕੀਤਾ ਸੀ ਵੀ SDM ਸਾਹਿਬ, ਬਹੁਤ ਜਿਹੜੇ ਮਾੜੇ ਹਾਲਾਤ ਨੇ ਟ੍ਰੈਫਿਕ ਦੇ, ਉਹਦੇ ਲਈ ਕੁਝ ਨਾ ਕੁਝ ਜਿਹੜਾ ਸੁਧਾਰ ਕੀਤਾ ਜਾਵੇ। ਉਹਨਾਂ ਨੇ ਮੇਰੇ ਨਾਲ ਵਾਅਦਾ ਵੀ ਕੀਤਾ ਸੀ, ਲੇਕਿਨ ਮੈਂ ਸਮਝਦਾ ਕਿ ਹਾਲਾਤ ਉਸੇ ਤਰ੍ਹਾਂ ਖੜ੍ਹੇ ਨੇ। ਔਰ ਮੈਂ ਬੇਨਤੀ ਕਰਨਾ ਚਾਹੁੰਦਾ EO ਸਾਹਿਬ ਨੂੰ, ਕਿਉਂਕਿ ਮੈਂ ਵੀ ਇਸ ਸੰਬੰਧ ਦੇ ਵਿੱਚ ਮਿਲਣ ਆਇਆ ਸੀ EO ਸਾਹਿਬ ਨੂੰ, ਇੱਥੇ ਨਗਰ ਕੌਂਸਲ ਦਫ਼ਤਰ ਖੜ੍ਹਾ ਮੈਂ ਵੀ, ਔਰ ਤੁਹਾਡੇ ਮਾਧਿਅਮ ਰਾਹੀਂ ਮੈਂ EO ਸਾਹਿਬ ਨੂੰ, ਪ੍ਰਸ਼ਾਸਨ ਨੂੰ ਬੇਨਤੀ ਕਰਨਾ ਚਾਹੁੰਦਾ ਕਿ ਜਿਹੜੀ ਵੱਡੀ ਟ੍ਰੈਫਿਕ ਦੀ ਸਮੱਸਿਆ ਸਾਡੇ ਸਾਰਿਆਂ ਦੇ ਲਈ ਆ, ਉਹਦੇ ਲਈ ਮੈਂ ਸਮਝਦਾ ਕਿ ਸੁਚਾਰੂ ਜਿਹੜੇ ਵਧੀਆ ਤਰੀਕੇ ਲੱਭ ਕੇ ਉਹਨਾਂ ਦੇ ਲਈ ਵੀ ਰੋਟੀ ਦਾ ਪ੍ਰਬੰਧ ਕੀਤਾ ਜਾਵੇ, ਜਿਹੜੇ ਜਿਹੜੇ ਰੇਹੜੀ ਲਾਉਂਦੇ ਨੇ ਲੋਕ ਔਰ ਦੁਕਾਨਦਾਰ ਵੀਰ ਨੇ ਜਿਹੜੇ, ਉਹਨਾਂ ਦੇ ਲਈ ਮੈਂ ਸਮਝਦਾ ਕਿ ਵੱਡੀ ਸਮੱਸਿਆ, ਜਿਹੜੇ ਮੈਂ ਸਮਝਦਾ ਕਿ ਕਰੋੜਾਂ ਰੁਪਏ ਲਾ ਕੇ ਜਿਨ੍ਹਾਂ ਨੇ ਆਪਣਾ ਬਿਜ਼ਨਸ ਸ਼ੁਰੂ ਕੀਤਾ ਹੋਇਆ, ਉਹ ਰੇਹੜੀਆਂ ਤੋਂ ਹੀ ਲੈ ਕੇ ਲੋਕ ਮੁੜ ਜਾਂਦੇ ਨੇ, ਲੇਕਿਨ ਦੁਕਾਨਦਾਰ ਮੈਂ ਸਮਝਦਾ ਕਿ ਉਹਨਾਂ ਦਾ ਜਿਹੜਾ ਕਾਰੋਬਾਰ ਬੜਾ ਘਾਟੇ 'ਚ ਜਾ ਰਿਹਾ। ਔਰ ਸਾਰਿਆਂ ਦਾ ਕਾਰੋਬਾਰ ਚੱਲਣ ਦੀ ਅਸੀਂ ਅਰਦਾਸ ਬੇਨਤੀ ਵੀ ਕਰਦੇ ਹਾਂ, ਲੇਕਿਨ ਜਿਹੜੀ ਟ੍ਰੈਫਿਕ ਦੀ ਸਮੱਸਿਆ ਉਹਦੇ ਲਈ ਵੀ ਅਸੀਂ ਸਾਰੇ ਚਾਹੁੰਦੇ ਸ਼ਹਿਰ ਨਿਵਾਸੀ, ਇਲਾਕਾ ਨਿਵਾਸੀ ਕਿ ਸੁਚਾਰੂ ਢੰਗ ਦੇ ਨਾਲ ਜਿਹੜੀ ਟ੍ਰੈਫਿਕ ਦੀ ਸਮੱਸਿਆ ਉਹਨੂੰ ਹੱਲ ਕੀਤਾ ਜਾਵੇ।
ਕਿੰਨੇ ਦਾ ਤੁਸੀਂ ਸਾਬਕਾ ਵਿਧਾਇਕ ਰਹਿ ਚੁੱਕੇ ਹੋ, ਮੌਜੂਦਾ ਸਰਕਾਰ ਦੇ ਨੇਤਾ ਹੋ, ਨੁਮਾਇੰਦੇ ਹੋ, ਪਰ ਤੁਹਾਨੂੰ ਕਿਹਦਾ ਕਸੂਰਵਾਰ ਮੰਨਦੇ ਹੋ ਕਿ ਨਗਰ ਕੌਂਸਲ ਜੋ ਗੈਰ ਕਾਨੂੰਨੀ ਕਬਜ਼ਿਆਂ ਨੂੰ ਹਟਾਉਣ ਦੇ ਵਿੱਚ ਨਾਕਾਮ ਕਿਉਂ ਸਾਬਤ?
ਬਿਲਕੁਲ ਜੀ, ਇਹ ਨਗਰ ਕੌਂਸਲ ਦੀ ਜ਼ਿੰਮੇਵਾਰੀ ਬਣਦੀ ਹੁੰਦੀ ਹੈ। ਸਾਰੀ ਪ੍ਰਸ਼ਾਸਨ ਨੇ ਨਗਰ ਕੌਂਸਲ ਨੂੰ ਕਹਿਣਾ, ਨਗਰ ਕੌਂਸਲ ਦੀ ਜ਼ਿੰਮੇਵਾਰੀ ਆ। ਮੇਰਾ ਤਾਂ ਮਤਲਬ ਕਹਿਣ ਦਾ ਜੇ ਤੁਸੀਂ, ਮੈਂ ਸਮਝਦਾ ਕਿ ਤੁਸੀਂ ਰੋਜ਼ ਹੀ ਗੇੜਾ ਮਾਰੋ ਉੱਥੇ ਜਾ ਕੇ, ਔਰ ਅਸੀਂ ਵੀ ਸਿਆਸੀ ਲੋਕ ਉਹਦੇ ਵਿੱਚ ਜ਼ਿੰਮੇਵਾਰ ਬਣ ਜਾਂਦੇ ਹਾਂ। ਜਦੋਂ ਵੀ ਕੋਈ ਐਸੀ ਵੈਸੀ ਗੱਲ ਹੁੰਦੀ ਤਾਂ ਸਿਆਸੀ ਲੋਕਾਂ ਕੋਲ, ਸਾਡੇ ਕੋਲ ਉਹ ਆ ਕੇ ਰੋਂਦੇ ਪਿੱਟਦੇ ਨੇ, ਤਾਂ ਅਸੀਂ ਫਿਰ ਫੋਨ ਕਰਨ ਦੀ ਕੋਸ਼ਿਸ਼ ਕਰਦੇ ਹਾਂ ਵੀ ਚਲੋ ਛੱਡੋ, ਇਸ ਵਾਰ ਮਾਫ ਕਰ ਦਿਓ। ਲੇਕਿਨ ਆਪਾਂ ਨੂੰ ਸਾਰੇ ਦੁਕਾਨਦਾਰ ਵੀਰਾਂ ਨੂੰ ਆਏ, ਉਹਨਾਂ ਦੀ ਐਸੋਸੀਏਸ਼ਨ ਬਣੀ ਹੋਈ ਆ, ਉਹਨਾਂ ਨੂੰ ਸਾਰਿਆਂ ਨੂੰ ਬੁਲਾ ਕੇ ਇੱਥੇ ਖੋਲ੍ਹ MLA ਸਾਹਿਬ ਵਿੱਚ ਬੈਠਣ, ਸਾਡੇ ਵਰਗੇ ਨੂੰ ਬੁਲਾਇਆ ਜਾਵੇ, SDM ਸਾਹਿਬ ਬੈਠੇ, ਪ੍ਰਸ਼ਾਸਨ ਬੈਠੇ, ਸਾਰਾ ਦੁਕਾਨਦਾਰ ਵੀਰਾਂ ਨੂੰ ਬੁਲਾ ਕੇ ਉਹਨਾਂ ਦੇ ਨਾਲ ਬੈਠ ਕੇ ਗੱਲਬਾਤ ਕੀਤੀ ਜਾਵੇ ਵੀ ਆਹ ਲਾਈਨ ਲਾ ਦਿੱਤੀ ਗਈ, ਚਿੱਟੀ ਲਾਈਨ, ਇਹ ਤੋਂ ਗਾਹਾਂ ਤੁਸੀਂ ਸਮਾਨ ਨਹੀਂ ਰੱਖਣਾ। ਸੋ ਇਹਦੇ ਲਈ ਮੈਂ ਸਮਝਦਾ ਕਿ ਬਹੁਤ ਜ਼ਰੂਰੀ ਹੈ। ਸੋ ਤੁਹਾਡੇ ਮਾਧਿਅਮ ਰਾਹੀਂ ਮੈਂ ਦੁਬਾਰਾ ਫੇਰ ਬੇਨਤੀ ਕਰਨਾ ਚਾਹੁੰਦਾ ਪ੍ਰਸ਼ਾਸਨ ਨੂੰ ਕਿ ਇਹ ਜੋ ਵੱਡੀ ਸਮੱਸਿਆ, ਇਹਦੇ ਲਈ ਕੁਝ ਨਾ ਕੁਝ ਜਿਹੜਾ ਗੌਰ ਕੀਤਾ ਜਾਵੇ। ਧੰਨਵਾਦ।
ਦੇਖੋ ਜੀ, ਅੱਜ ਮੀਡੀਆ ਦਾ ਭਾਈਚਾਰਾ ਮੇਰੇ ਕੋਲ ਆਇਆ ਪਹਿਲੀ ਵਾਰੀ ਮਿਲਣ, ਜਦੋਂ ਦਾ ਮੈਂ ਸਮਰਾਲੇ ਜੁਆਇਨ ਕੀਤਾ। ਪਹਿਲੋਂ ਤਾਂ ਮੈਂ ਸਾਰੇ ਮੀਡੀਆ ਦੇ ਭਰਾਵਾਂ ਨੂੰ ਤੁਹਾਡੇ ਇੱਥੇ ਆਏ ਨੂੰ ਜੀ ਆਇਆਂ ਆਖਦਾ ਵਾਂ। ਮੀਡੀਆ ਜਿਹੜਾ ਨਾ ਸਾਡੇ ਸਮਾਜ ਦਾ ਇੱਕ ਚੌਥਾ ਥੰਮ੍ਹ ਹੈ। ਲੈਜਿਸਲੇਚਰ ਹੈਗਾ ਇੱਕ, ਐਗਜ਼ੀਕਿਊਟਿਵ ਹੈਗਾ ਵੇ, then ਤੀਜਾ ਜਿਹੜਾ ਆਪਣਾ ਕੋਰਟ ਵਾਲੇ ਹੈਗੇ ਨੇ, ਹਾਈ ਕੋਰਟ, ਜੁਡੀਸ਼ਰੀ ਹੈਗਾ ਵੇ। ਚੌਥਾ ਥੰਮ੍ਹ ਜਿਹੜਾ ਸਮਾਜ ਨੂੰ ਸੁਧਾਰਨ ਦਾ ਕੰਮ ਕਰਦਾ ਵੇ, ਉਹ ਮੀਡੀਆ ਵੇ। ਤੁਸੀਂ ਇਹ ਮੁੱਦੇ ਨੂੰ ਮੇਰੇ ਕੋਲ ਸਾਹਮਣੇ ਲਿਆਂਦਾ ਵੇ ਵੀ ਸ਼ਹਿਰ ਦੇ ਵਿੱਚ ਬਹੁਤ ਜ਼ਿਆਦਾ ਇਨਕਰੋਚਮੈਂਟ ਹੋ ਚੁੱਕੀ ਹੈ। ਦੁਕਾਨਦਾਰਾਂ ਨੇ ਬਹੁਤ ਅੱਗੇ ਤੱਕ ਜਿਹੜੀ ਇਨਕਰੋਚ ਕਰ ਲਈ ਸੜਕ ਨੂੰ, then ਉਸ ਤੋਂ ਬਾਅਦ ਉਹ ਰੇਹੜੀਆਂ ਲਵਾ ਦਿੰਦੇ ਨੇ, ਰੇਹੜੀ ਵਾਲਿਆਂ ਕੋਲ ਪੈਸੇ ਵੀ ਲੈਂਦੇ ਨੇ।
ਤੁਹਾਡਾ ਬਿਲਕੁਲ ਇਹ ਕਹਿਣਾ ਵਾਜਬ ਹੈ, ਹਰ ਸ਼ਹਿਰ ਦੀ, ਹਰ ਕਸਬੇ ਦੀ, ਹਰ ਜ਼ਿਲ੍ਹੇ ਦੀ ਇਹ ਸਮੱਸਿਆ ਬਣ ਚੁੱਕੀ ਹੋਈ ਹੈ। ਲੋਕੀ ਥੋੜ੍ਹੇ ਜਿਹੇ ਲਾਲਚ ਨਾਲ ਆਪਣੇ ਫਾਇਦੇ ਲਈ ਦੁਕਾਨ ਦੇ ਅੱਗੇ ਰੇਹੜੀਆਂ ਲਵਾਉਂਦੇ ਨੇ, ਇਨਕਰੋਚਮੈਂਟ ਕਰਦੇ ਨੇ ਤੇ ਜਿੱਥੇ ਆਮ ਲੋਕਾਂ ਨੂੰ ਲੰਘਣ ਨੂੰ ਬੜੀ ਟ੍ਰੈਫਿਕ ਦੀ ਬੜੀ ਸਮੱਸਿਆ ਹੁੰਦੀ ਹੈ, ਲੋਕਾਂ ਨੂੰ ਲੱਗਣ ਦੀ ਪਰੇਸ਼ਾਨੀ ਆਉਂਦੀ ਹੈ। ਉਹ ਲੇਟਰ ਔਨ ਕਿਸੇ ਨਾ ਕਿਸੇ ਰੂਪ 'ਚ ਹਾਦਸੇ ਦਾ ਕਾਰਨ ਵੀ ਬਣ ਜਾਂਦਾ ਹੈ। ਮੈਂ ਤੁਹਾਨੂੰ ਸਾਰਿਆਂ ਨੂੰ, ਪੱਤਰਕਾਰ ਭਾਈਚਾਰੇ ਨੂੰ ਯਕੀਨ ਦਿਵਾਉਂਦਾ ਵਾਂ, ਅਸੀਂ ਪਹਿਲੀ ਡਰਾਈਵ ਅੱਜ ਤੋਂ ਹੀ ਸ਼ੁਰੂ ਕਰ ਰਹੇ ਹਾਂ। 2:30 ਵਜੇ ਅਸੀਂ ਇੱਕ ਵਾਰੀ ਲੋਕਾਂ ਨੂੰ ਜਾਵਾਂਗੇ, ਕਮੇਟੀ ਦੇ ਈਓ ਮੇਰੇ ਨਾਲ ਹੋਣਗੇ, ਪੁਲਿਸ ਪ੍ਰਸ਼ਾਸਨ ਨਾਲ ਹੋਏਗਾ। ਅਸੀਂ ਇਨੀਸ਼ੀਅਲੀ ਇੱਕ ਵਾਰੀ ਅੱਜ ਪਿਆਰ ਨਾਲ ਇਨਕਰੋਚਮੈਂਟ ਜਿਹੜੀ ਹਟਾਵਾਂਗੇ, ਜਿਹੜੇ ਕਬਜ਼ੇ ਕੀਤੇ ਨੇ ਉਹ ਪਰਾ ਕਰਾਂਗੇ। ਲੋਕਾਂ ਦੇ ਦੁਕਾਨਾਂ ਨੂੰ ਰਿਕੁਐਸਟ ਕਰਾਂਗੇ ਆਪਣੀ ਦੁਕਾਨ ਦੇ ਅੰਦਰ ਤੱਕ ਆਪਣਾ ਸਮਾਨ ਰੱਖਿਆ ਜਾਵੇ। ਜਿੱਥੋਂ ਤੱਕ ਰੇਹੜੀਆਂ ਦਾ ਸੰਬੰਧ ਹੈ, ਉਹ ਮੇਰੀ ਮਾਨਯੋਗ ਹਲਕਾ ਵਿਧਾਇਕ ਜੀ ਨਾਲ ਗੱਲ ਹੋਈ ਸੀ। ਇੱਕ ਦੋ ਸਾਈਟਸ ਅਸੀਂ ਆਇਡੈਂਟੀਫਾਈ ਕੀਤੀਆਂ ਜਿੱਥੇ ਰੇਹੜੀਆਂ ਨੂੰ ਅਸੀਂ ਸਾਰਿਆਂ ਨੂੰ ਉੱਥੋਂ ਇੱਕ ਪ੍ਰੋਪਰ ਜਗ੍ਹਾ 'ਤੇ ਲਾਵਾਂਗੇ, ਤਾਂ ਕਿ ਉਹਨਾਂ ਜਿਹੜੇ ਹੈਗੇ ਰੇਹੜੀ ਵਾਲੇ ਜਿਹੜੇ ਰੁਜ਼ਗਾਰ ਹੈਗੇ ਨੇ ਭਰਾਵਾਂ ਦਾ, ਉਹਨਾਂ ਦਾ ਵੀ ਰੁਜ਼ਗਾਰ ਨੂੰ ਧੱਕਾ ਨਾ ਲੱਗੇ, ਸੱਟ ਨਾ ਵੱਜੇ, ਉਹਨਾਂ ਦਾ ਵੀ ਘਰ ਦਾ ਗੁਜ਼ਾਰਾ ਚੱਲਦਾ ਰਹੇ। ਨਜਾਇਜ਼ ਕਬਜ਼ਾ ਕਿਸੇ ਵੀ ਤਰ੍ਹਾਂ ਦਾ ਬਰਦਾਸ਼ਤ ਨਹੀਂ ਕੀਤਾ ਜਾਏਗਾ। ਦੋ ਤਿੰਨ ਦੁਕਾਨਾਂ 'ਤੇ ਮੇਰੀ ਈਓ ਸਾਹਿਬ ਨਾਲ ਗੱਲ ਹੋਈ, ਉਹਨੇ ਦੱਸਿਆ ਇੱਕ ਕੋਈ ਬੂਟਿਆਂ ਵਾਲਾ ਹੈਗਾ, ਉਹ ਤਾਂ ਬਿਲਕੁਲ ਸੜਕ ਦੇ ਅੱਗੇ ਤੱਕ ਆ ਗਿਆ। ਇੱਕ ਕੋਈ ਜਿਵੇਂ ਦੱਸਿਆ ਵੀ ਕੋਈ ਢਾਬੇ ਵਾਲਾ ਵੀ, ਉਹਨੇ 150-200 ਚੇਅਰ ਸੀ ਸੜਕ ਦੇ ਉੱਤੇ ਲਾਈਆਂ ਹੋਈਆਂ। ਦੇਖੋ, ਇਹੋ ਜਿਹੇ ਸਾਰੇ ਨਜਾਇਜ਼ ਕਬਜ਼ੇ ਹਟਾਵਾਂਗੇ। ਫਿਰ ਅੱਜ ਤੋਂ ਅਸੀਂ ਮੁਹਿੰਮ ਸ਼ੁਰੂ ਕਰਾਂਗੇ, ਸਿਰਫ ਇੱਕ ਵਾਰੀ ਪਿਆਰ ਨਾਲ। Then ਉਸ ਤੋਂ ਬਾਅਦ ਜੋ ਸਰਕਾਰ ਦਾ ਜਿਹੜਾ ਤੰਤਰ ਹੈਗਾ ਵੇ ਚਲਾਨਿੰਗ ਦਾ ਪ੍ਰੋਸੈਸ, ਉਹ ਸਾਰਾ ਫੋਲੋ ਕਰਾਂਗੇ ਤੇ ਨਜਾਇਜ਼ ਕਬਜ਼ੇ ਹਟਾ ਕੇ ਬਿਲਕੁਲ ਸ਼ਹਿਰ ਨੂੰ ਸਾਫ਼ ਸੁਥਰਾ ਤੇ ਰਹਿਣ ਲਾਇਕ ਬਣਾਵਾਂਗੇ।
ਜੇ ਅਗਰ ਕੋਈ ਵੀ ਦੁਕਾਨਦਾਰ ਇਸ ਚੀਜ਼ ਨੂੰ ਨਹੀਂ ਮੰਨਦਾ ਤਾਂ ਫਿਰ ਅਗਲੀ ਕਾਰਵਾਈ ਕੀ ਹੋਊ?
ਦੇਖੋ, ਮੈਂ ਤੁਹਾਨੂੰ ਪਹਿਲਾਂ ਹੀ ਕਹਿ ਚੁੱਕਿਆ ਵਾਂ, ਜੇ ਪਹਿਲੀ ਵਾਰੀ ਪਿਆਰ ਨਾਲ, ਜੇ ਕੋਈ ਨਹੀਂ ਮੰਨਦਾ, then ਜਿਹੜਾ ਸਰਕਾਰ ਦਾ ਸਿਸਟਮ ਹੈ ਚਲਾਨਿੰਗ ਦਾ ਹੀ ਚਲਾਨਿੰਗ ਕਰਾਂਗੇ, then ਉਹਦੇ ਤੇ ਉਹਦੇ ਜਿਹੜੀ ਹੈ ਬਣਦੀ ਪੁਲਿਸ ਕਾਰਵਾਈ ਵੀ ਕਰਾਂਗੇ। ਮੇਰਾ ਇੱਕ ਮੰਨਣਾ, ਮੈਂ ਚੰਡੀਗੜ੍ਹ ਤੋਂ ਬਿਲੋਂਗ ਕਰਦਾ ਵਾਂ, ਉੱਥੇ ਵੀ ਦੁਕਾਨਦਾਰ ਦੁਕਾਨਾਂ ਤੋਂ ਸਮਾਨ ਕੁਛ ਬਾਹਰ ਰੱਖਦੇ ਨੇ, ਪਰ 90% ਜਿਹੜੇ ਡਿਸਪਲਿਨਡ ਹੈ। ਦੁਕਾਨ ਬਰਾਂਡੇ ਖਾਲੀ ਨੇ, ਲੋਕਾਂ ਦੇ ਪੈਸੇ ਲੰਘਣ ਨੂੰ ਬਣਿਆ ਹੋਇਆ ਵੇ। ਜੇ ਚੰਡੀਗੜ੍ਹ ਵਰਗੇ ਸ਼ਹਿਰ ਦੇ ਵਿੱਚ ਸਾਫ਼ ਸੁਥਰਾ ਹੋ ਸਕਦਾ ਤਾਂ ਸਾਡੇ ਸ਼ਹਿਰ ਕਿਉਂ ਨਹੀਂ ਸਾਫ਼ ਸੁਥਰਾ ਹੋ ਸਕਦਾ? ਸਾਡੇ ਲੋਕਾਂ ਨੂੰ ਵੀ ਚੰਗੇ ਸਾਫ਼ ਸੁਥਰੇ ਸ਼ਹਿਰ ਦੇ ਵਿੱਚ ਰਹਿਣ ਦਾ ਹੱਕ ਹੈ। ਉਹ ਅਸੀਂ ਸਰਕਾਰ ਦੀ ਜਿਹੜੀ ਹੈਗੀ ਸਿਸਟਮ ਕਮੇਟੀ ਦੇ ਨਾਲ ਲੱਗ ਕੇ ਉਹ ਸਾਰਾ ਜਿਹੜਾ ਵੇ ਆਪਾਂ ਲੋਕਾਂ ਨੂੰ ਸਾਫ਼ ਸੁਥਰਾ ਤੇ ਰਹਿਣ ਦਾ ਮਾਹੌਲ ਦੇਵਾਂਗੇ। Thank.